ਤੇ ਆਪ ਦੇ ਦਰਸ਼ਨ ਕੀਤੇ ਹੈ। ਬਹੁਤ ਤੁਹਾਡੀ ਕਿਰਪਾ ਹੈ ਜਿਹੜੇ ਤੁਸੀਂ ਸਾਰੇ ਇੱਥੇ ਆਏ ਹੋ। ਇਹ ਇਲੈਕਸ਼ਨਾਂ ਦਾ ਸਮਾਂ ਹੈ ਤੇ ਇਲੈਕਸ਼ਨਾਂ ਦੇ ਸਮੇਂ ਦੇ ਵਿੱਚ ਜਿਹੜਾ ਵੀ ਉਮੀਦਵਾਰ ਹੁੰਦਾ ਹੈ, ਉਹਨੂੰ ਦੱਸਣਾ ਪੈਂਦਾ ਹੈ ਕਿ ਉਸ ਨੇ ਤੁਹਾਡੇ ਲਈ ਕੀ ਕੀਤਾ ਹੈ ਤੇ ਕੀ ਕਰੂਗਾ। ਇਸ ਸੰਬੰਧ ਦੇ ਵਿੱਚ ਤੁਹਾਡੇ ਲਈ ਬਰਨਾਲੇ ਛਪੰਜਾ ਕਰੋੜ ਰੁਪਏ ਦਾ ਹਸਪੀਟਲ, ਜਿਹਦੇ ਵਿੱਚ ਜਿਹੜੀ ਬਿਮਾਰੀ ਦਾ ਇਲਾਜ ਕਿਤੇ ਨਾ ਹੋਇਆ ਕਰੂਗਾ, ਉੱਥੇ ਹੋਇਆ ਕਰੂਗਾ। ਇਹ ਇੱਕ ਬਹੁਤ ਵੱਡੀ ਚੀਜ਼ ਤੁਹਾਡੇ ਇਲਾਕੇ ਦੇ ਲਈ ਲੈ ਕੇ ਆਂਦੀ ਹੈ। ਹੋਰ ਵੀ ਬਹੁਤ ਕੁਝ ਲੈ ਕੇ ਆਂਦਾ ਹੈ, ਪਰ ਮੈਂ ਸਮਝਦਾ ਕਿ ਜੇ ਸਾਡਾ ਡਾਕਟਰੀ ਪ੍ਰਬੰਧ ਵਧੀਆ ਹੋ ਜਾਏ ਗਰੀਬਾਂ ਦੇ ਲਈ, ਤਾਂ ਫਿਰ ਸਾਡੀ ਸਮਾਜ ਨੂੰ ਬਹੁਤ ਫਾਇਦਾ ਹੋਇਆ ਕਰੂਗਾ। ਇਸ ਕਰਕੇ ਮਸਤੂਆਣਾ ਸਾਹਿਬ ਵੀ ਮੈਡੀਕਲ ਕਾਲਜ ਦੀ ਇਜਾਜ਼ਤ ਆ ਗਈ ਹੈ, ਪਰ ਜਿਹੜੀ ਮੌਜੂਦਾ ਆਮ ਪਾਰਟੀ ਦੀ ਸਰਕਾਰ ਹੈ, ਇਹਦੇ ਚੀਫ ਮਿਨਿਸਟਰ ਸਾਹਿਬ ਉਹ ਮੈਡੀਕਲ ਕਾਲਜ ਬਣਾਉਣ ਦੇ ਲਈ ਅਸਮਰਥ ਹੈਗੇ ਹੈ, ਉਹ ਨਹੀਂ ਬਣਾਉਣਾ ਚਾਹੁੰਦੇ। ਨਹੀਂ ਤਾਂ ਸਾਡਾ ਸੰਗਰੂਰ, ਬਰਨਾਲਾ ਤੇ ਮਲੇਰਕੋਟਲਾ ਇੱਕ ਐਡਾ ਵੱਡਾ ਸਥਾਨ ਬਣ ਜਾਣਾ ਹੈ, ਜਿੱਥੇ ਦੁਨੀਆ ਦੂਰੋਂ ਦੂਰੋਂ ਆਊਗੀ ਆਪਣਾ ਇਲਾਜ ਕਰਾਉਣ ਲਈ। ਹੁਣ ਤੁਹਾਨੂੰ ਕੋਈ ਜ਼ਰੂਰਤ ਨਹੀਂ ਹੈ ਲੁਧਿਆਣੇ ਜਾਣਾ, ਇੱਧਰ ਉੱਧਰ ਜਾਣਾ, ਕਿਉਂ ਕਰਕੇ ਸੰਗਰੂਰ ਦੇ ਵਿੱਚ ਪੀਜੀਆਈ ਖੁੱਲ੍ਹ ਗਈ ਹੈ ਤੇ ਜਦੋਂ ਵੀ ਤੁਹਾਨੂੰ ਲੋੜ ਪਵੇ, ਤੁਸੀਂ ਉਸ ਹਸਪੀਟਲ ਦੇ ਵਿੱਚ ਜਾ ਸਕਦੇ ਹੋ। ਅਗਲੀ ਚੀਜ਼ ਹੈ ਕਿ ਸਾਰੇ ਜਿੰਨੇ ਵੀ ਪਾਰਟੀਆਂ ਹੈਗੀਆਂ, ਇਹ ਕਹਿੰਦੀਆਂ ਸੀ ਗਰੀਬੀ ਦੂਰ ਕਰਾਂਗੀਆਂ, ਪਰ ਗਰੀਬੀ ਸਾਡੇ ਉੱਤੇ ਦੇ ਉੱਤੇ ਚੜ੍ਹਦੀ ਆਉਂਦੀ ਹੈ। ਮੈਨੂੰ ਸਾਰਾ ਪਤਾ ਹੈ ਆਪਣੇ ਹਲਕੇ ਦੀ ਗਰੀਬੀ ਦਾ। ਅਜੇ ਤੱਕ ਰਾਸ਼ਨ ਕਾਰਡ ਪੂਰੀ ਤਰ੍ਹਾਂ ਮਿਲੇ ਨਹੀਂ ਹੈ ਕਣਕ ਦੇ, ਤੇ ਹੋਰ ਵੀ ਅੰਤਾਈਆਂ ਹੈਗੀਆਂ ਜਿਹੜੀਆਂ ਗਰੀਬਾਂ ਨੂੰ ਨਹੀਂ ਅਜੇ ਹਾਸਲ ਕੀਤੀਆਂ।
ਗਰੀਬਾਂ ਦੇ ਘਰ ਮੈਂ ਦੇਖੇ ਆ, ਇੱਕ ਕਮਰਾ, ਉਹਦੇ ਵਿੱਚ ਤੀਵੀਂ ਮਾਲਕ ਸੌਂਦੇ ਐ, ਉਹਨਾਂ ਦੀ ਨੂੰਹ ਤੇ ਮੁੰਡਾ ਵੀ ਸੌਂਦੇ ਐ, ਜੇ ਧੀ ਤੇ ਜਵਾਈ ਆ ਜਾਣ ਉਹ ਵੀ ਸੌਂਦੇ ਐ। ਤੇ ਠੰਡੀ ਸਿਆਲ ਨੂੰ ਸੀਤਲ ਦੀ ਠੰਡ ਦੇ ਵਿੱਚ ਡੰਗਰ ਵੱਛਾ ਵੀ ਉਸੇ ਕਮਰੇ 'ਚ ਹੁੰਦਾ। ਇਹੋ ਜਿਹੇ ਹਾਲਾਤ ਅੱਜ ਪੈਦਾ ਹੋਏ ਹੋਏ ਹੈ ਹਿੰਦੁਸਤਾਨ ਦੇ ਵਿੱਚ, ਜਿਹੜੇ ਲੋਕ ਫਖਰ ਕਰਦੇ ਹੈ ਕਿ ਅੰਗਰੇਜ਼ਾਂ ਨੂੰ ਅਸੀਂ ਬਾਹਰ ਕੱਢ ਦਿੱਤਾ। ਜੇ ਅੰਗਰੇਜ਼ਾਂ ਨੂੰ ਬਾਹਰ ਕੱਢ ਦਿੱਤਾ ਹੈ, ਉਦੋਂ ਜ਼ਿਆਦਾ ਮੁਸੀਬਤ ਅੱਜ ਇਹਨਾਂ ਲੋਕਾਂ ਨੇ, ਬੀਜੇਪੀ ਤੇ ਕਾਂਗਰਸ ਤੇ ਆਹ ਜਿਹੜੀ ਨਵੀਂ ਆਮ ਪਾਰਟੀ ਹੈ, ਇਸ ਨੇ ਲੈ ਕੇ ਆਂਦੀ ਹੈ। ਆਮ ਪਾਰਟੀ ਨੇ ਕਿਹਾ ਸੀਗਾ ਚੜ੍ਹਦੇ ਮਹੀਨੇ ਹਰੇਕ ਬੀਬੀ ਦੇ ਬੈਂਕ ਦੇ ਵਿੱਚ ਹਜ਼ਾਰ ਰੁਪਈਆ ਆਇਆ ਕਰੂਗਾ, ਕੋਈ ਨਹੀਂ ਆਇਆ। ਬੀਜੇਪੀ ਦੇ ਮੋਦੀ ਨੇ ਕਿਹਾ ਸੀਗਾ ਘਰ ਘਰ ਨੌਕਰੀ ਦੇਵਾਂਗੇ, ਅੱਜ ਨੌਕਰੀ ਕਿਸੇ ਨੂੰ ਨਹੀਂ ਮਿਲੀ। ਲੋਕੀ ਬਹੁਤ ਤੜਫ ਰਹੇ ਹੈ। ਜੇ ਕਿਸਾਨਾਂ ਦੀ ਗੱਲ ਕਰੀਏ, ਉਹ ਬਾਰਡਰਾਂ ਦੇ ਉੱਤੇ ਸ਼ੰਭੂ ਬੈਠੇ ਹੈ, ਖਨੌਰੀ ਬੈਠੇ ਹੈ। ਉਹ ਕਹਿੰਦੇ ਐ ਸਾਡੀਆਂ ਮੰਗਾਂ ਖੇਤ ਮਜ਼ਦੂਰ ਵਾਲਿਆਂ ਦੀਆਂ ਤੇ ਸਾਡੇ ਜਿਹੜੇ ਕਰਜ਼ੇ ਐ ਮਾਫ ਕਰੋ। ਸੈਂਟਰ ਦੀ ਬੀਜੇਪੀ ਸਰਕਾਰ ਨੇ ਵਾਅਦਾ ਕੀਤਾ ਕਿ ਕਰ ਦੇਵਾਂਗੇ, ਪਰ ਉਹਨਾਂ ਦੇ ਨਾਲ ਕਫਰ ਤੋਲਿਆ, ਝੂਠ ਬੋਲਿਆ। ਅੱਜ ਉਹਨਾਂ ਦੇ ਉੱਤੇ ਗੋਲੀ ਚਲਾ ਕੇ ਉਹਨਾਂ ਨੂੰ ਜਾਨੋਂ ਮਾਰ ਦਿੱਤਾ ਗਿਆ। ਉਹ ਕਹਿੰਦੇ ਐ ਕਿ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰੋ, ਐਮਐਸਪੀ ਦਾ ਕਾਨੂੰਨ ਬਣਾਓ। ਪਰ ਸਾਧ ਸੰਗਤ ਜੀ, ਬਿਲਕੁਲ ਇਹ ਬੀਜੇਪੀ ਤੇ ਆਰਐਸਐਸ ਸਰਕਾਰ ਨੇ ਜਾਂ ਆਮ ਪਾਰਟੀ ਨੇ ਡੱਕਾ ਨਹੀਂ ਅਜੇ ਤੱਕ ਤੋੜਿਆ ਹੈਗਾ। ਸੋ ਇਹ ਸਾਰੀਆਂ ਚੀਜ਼ਾਂ ਦਿਖਦੀਆਂ ਸਾਨੂੰ, ਇਹਨਾਂ ਨੂੰ ਠੀਕ ਕਰਨਾ ਹੱਲ ਹੋਣਾ ਪਊਗਾ, ਤਾਂ ਹੋਊਗਾ ਜੇ ਤੁਸੀਂ ਆਪਣੀ ਸੋਚ ਕੇ ਆਪਣੀ ਵੋਟ ਉਹੋ ਜਿਹੇ ਕੈਂਡੀਡੇਟ ਨੂੰ ਦਿਓਗੇ ਜਿਹੜੀ ਤੁਹਾਡੀ ਗੱਲ ਬਾਹਰ ਦੇ ਮੁਲਕਾਂ ਦੇ ਵਿੱਚ ਵੀ ਪਹੁੰਚਾਏ, ਪਾਰਲੀਮੈਂਟ ਦੇ ਵਿੱਚ ਵੀ ਕਰੇ ਤੇ ਇੱਥੇ ਵੀ ਤੁਹਾਡੀ ਤਕਲੀਫ ਸੁਣੇ। ਸੋ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਬੜੀ ਲਿਆਕਤ ਦੇ ਨਾਲ ਐਤਕੀ ਵੋਟ ਪਾਓਗੇ। ਸਾਡੇ ਪਿੰਡ ਦਾ ਫੌਜੀ ਸੀ ਸੁਖਵਿੰਦਰ ਸਿੰਘ, ਜਿਹਨੂੰ ਫੌਜ ਦੇ ਵਿੱਚ ਭਰਤੀ ਕੀਤਾ ਗਿਆ।
ਡੇਢ ਸਾਲ ਦੀ ਨੌਕਰੀ ਦੇ ਵਿੱਚ ਉਸ ਨੂੰ ਬਗੈਰ ਕੋਈ ਚੀਜ਼ ਸਿਖਾਇਆ ਬਾਰਡਰ ਦੇ ਉੱਤੇ ਭੇਜਤਾ। ਉੱਥੇ ਸੁਖਵਿੰਦਰ ਸਿੰਘ ਆਪਣਾ ਸਰੀਰ ਛੱਡ ਗਿਆ, ਪਰ ਫੌਜ ਤੇ ਸਰਕਾਰ ਨੇ ਕਿਹਾ ਕਿ ਇਸ ਨੇ ਖੁਦਕੁਸ਼ੀ ਕੀਤੀ ਹੈ। ਕੋਈ ਖੁਦਕੁਸ਼ੀ ਨਹੀਂ ਕੀਤੀ ਹੈਗੀ। ਨਾ ਅੱਜ ਤੱਕ ਸਾਨੂੰ ਦੱਸਿਆ ਕਿ ਉਹਦੀ ਮੌਤ ਦਾ ਕਾਰਨ ਕੀ ਸੀਗਾ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਇੱਕ ਜ਼ਰੀਆ ਸੀ ਸਾਨੂੰ ਨੌਕਰੀ ਲੱਭਣ ਦਾ ਫੌਜ ਦੇ ਵਿੱਚ, ਉਹ ਵੀ ਬੰਦ ਕਰਤਾ ਹੈ। ਨੌਕਰੀ ਫੌਜ ਦੀ ਸਿਰਫ ਚਾਰ ਸਾਲ ਦੀ ਕਰ ਦਿੱਤੀ ਹੈ। ਚਾਰ ਸਾਲ ਦੀ ਭਰਤੀ ਕੀਤਾ ਹੋਇਆ ਸਿਪਾਹੀ ਕਿਵੇਂ ਪਹਾੜਾਂ ਦੀ ਲੜਾਈ, ਕਿਵੇਂ ਜੰਗਲਾਂ ਦੀ ਲੜਾਈ, ਕਿਵੇਂ ਸ਼ਹਿਰਾਂ ਦੀ ਲੜਾਈ, ਕਿਵੇਂ ਰੇਤਲੇ ਅਸਥਾਨਾਂ ਦੀ ਲੜਾਈ, ਇਹ ਕਿਵੇਂ ਸਿੱਖ ਸਕਦਾ ਹੈਗਾ? ਮੇਰਾ ਕਹਿਣ ਦਾ ਭਾਵ ਹੈ ਕਿ ਇਹ ਸਰਕਾਰ ਨੇ ਜਿੱਥੇ ਜਿੱਥੇ ਸਾਡੇ ਲੋਕ ਆਪਣਾ ਕਿੱਤਾ ਕਰਨ ਨੂੰ ਜਾਂਦੇ ਸੀਗੇ, ਉਹ ਸਾਰੇ ਬੰਦ ਕਰ ਦਿੱਤੇ ਹੈਗੇ ਹੈ ਔਰ ਨੌਕਰੀਆਂ ਬੰਦ ਕਰ ਦਿੱਤੀਆਂ ਹੈਗੀਆਂ। ਮੈਂ ਪਾਰਲੀਮੈਂਟ ਦੇ ਵਿੱਚ ਜਾਂਦਾ, ਪਾਰਲੀਮੈਂਟ ਦੇ ਵਿੱਚ ਮੁਲਾਜ਼ਮ ਕੋਈ ਵੀ ਸਿੱਖ ਨਹੀਂ ਮੈਨੂੰ ਦਿਖਦਾ। ਮੈਂ ਦਿੱਲੀ ਜਾਂਦਾ, ਚੰਡੀਗੜ੍ਹ ਜਾਂਦਾ, ਜਿੱਥੇ ਸੈਂਟਰ ਦਾ ਰਾਜ ਹੈ, ਉੱਥੇ ਕੋਈ ਵੀ ਪੁਲਿਸ ਜਾਂ ਸਿਪਾਹੀ ਜਾਂ ਥਾਣੇਦਾਰ ਆਪਣੇ ਪੰਜਾਬ ਦਾ ਨਹੀਂ ਮੈਨੂੰ ਦਿਖਦਾ ਹੈਗਾ। ਸੋ ਸਾਰੇ ਪਾਸੇ ਬੰਦਸ਼ ਲਾਈ ਹੋਈ ਹੈ। ਇਸ ਬੰਦਸ਼ ਨੂੰ ਆਪਾਂ ਤਾਂ ਹੀ ਠੀਕ ਕਰ ਸਕਦੇ ਹਾਂ ਕਿ ਜੇ ਸਾਡੇ ਵਿੱਚ ਏਕਤਾ ਹੋਵੇ। ਤੇ ਹੁਣ ਸਾਡੀ ਪਾਰਟੀ ਦੇ ਮੈਂਬਰ ਸਾਰੀਆਂ ਸੀਟਾਂ ਪੰਜਾਬ ਦੇ ਵਿੱਚ ਖੜੇ ਹੋਏ ਹੋਏ ਹੈ ਤੇ ਮੈਂ ਆਸ ਕਰਦਾ ਕਿ ਐਤਕੀ ਪੰਜਾਬ ਸਾਡੀ ਪਾਰਟੀ ਨੂੰ ਵੱਡੀ ਤਾਦਾਦ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਪਹੁੰਚਾਊਗਾ, ਜਿਹੜਾ ਅਸੀਂ ਤੁਹਾਡੀ ਪੂਰੀ ਤਰ੍ਹਾਂ ਸੇਵਾ ਕਰ ਸਕੀਏ। ਇਹ ਸਾਰੀਆਂ ਚੀਜ਼ਾਂ ਗਰੀਬੀ ਤੇ ਕਿਸਾਨੀ ਤੇ ਖੇਤ ਮਜ਼ਦੂਰਾਂ ਦੇ ਬਾਰੇ ਸਾਨੂੰ ਸਾਰਾ ਇਲਮ ਹੈਗਾ। ਅਸੀਂ ਤੁਹਾਡੇ ਵਿੱਚ ਰਹਿੰਦੇ ਹਾਂ, ਅਸੀਂ ਓਪਰੇ ਨਹੀਂ ਹੈ। ਜੇ ਜਿੱਤ ਜਾਂਦੇ ਹੈ ਤਾਂ ਸ਼ਹਿਰਾਂ ਦੇ ਵਿੱਚ ਕੋਠੀਆਂ ਨਹੀਂ ਬਣਾ ਬਣਾ ਲੈਂਦੇ, ਰਹਿੰਦੇ ਅਸੀਂ ਆਪਣੇ ਪਿੰਡਾਂ 'ਚ ਹੀ ਹੈ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਇਸ ਪਾਰਟੀ ਤੋਂ ਜ਼ਿਆਦਾ ਤੁਹਾਡੇ ਜੀਵਨ ਨੂੰ ਜ਼ਿਆਦਾ ਕੋਈ ਸਮਝ ਨਹੀਂ ਸਕੂਗਾ। ਸੋ ਅਸੀਂ ਆਸ ਕਰਦੇ ਹਾਂ ਕਿ ਪਹਿਲੀ ਤਰੀਕ ਨੂੰ ਤਕੜੇ ਹੋ ਕੇ ਤੁਸੀਂ ਅਕਾਲੀ ਦਲ ਅੰਮ੍ਰਿਤਸਰ ਨੂੰ ਵੋਟ ਪਾਉਂਗੇ। ਇਹ ਹੈ ਮੇਰੇ ਸਾਹਮਣੇ ਬੋਰਡ ਦੇ ਉੱਤੇ ਲਿਖਿਆ, ਜੈ ਜਵਾਨ ਜੈ ਕਿਸਾਨ।
ਅੱਜ ਨਾ ਤਾਂ ਜਵਾਨ ਦੀ ਕਦਰ ਹੈ, ਨਾ ਕਿਸਾਨ ਦੀ ਕਦਰ ਹੈ। ਤੁਹਾਨੂੰ ਹੁਣੇ ਸਾਡੇ ਸੂਬੇਦਾਰ ਸਾਹਿਬ ਨੇ ਦੱਸਿਆ ਕਿ ਅੱਜ ਜਿਹੜਾ ਜਵਾਨ ਭਰਤੀ ਹੁੰਦਾ, ਉਸ ਨੂੰ ਨੌਕਰੀ ਸਿਰਫ ਚਾਰ ਸਾਲ ਦੀ ਦਿੱਤੀ ਜਾਂਦੀ ਹੈ। ਚਾਰ ਸਾਲ ਦੇ ਵਿੱਚ ਸਾਡਾ ਜਵਾਨ ਪਹਾੜ ਦੀ ਲੜਾਈ, ਸ਼ਹਿਰਾਂ ਦੀ ਲੜਾਈ, ਰੇਤੇ ਦੀ ਲੜਾਈ, ਜੰਗਲ ਦੀ ਲੜਾਈ ਨਹੀਂ ਸਿੱਖ ਸਕਦਾ। ਆ ਪਿਛਲੇ ਪਿੰਡੋਂ ਮੈਂ ਆਇਆ, ਜਿੱਥੇ ਸੁਖਵਿੰਦਰ ਸਿੰਘ ਜਿਹਦੀ ਨੌਕਰੀ ਸਿਰਫ ਡੇਢ ਸਾਲ ਸੀ, ਉਸ ਨੂੰ ਬਾਰਡਰ ਦੇ ਉੱਤੇ ਭੇਜਿਆ ਗਿਆ ਸੀ, ਉਸ ਨੂੰ ਮਾਰ ਦਿੱਤਾ। ਅਜੇ ਤੱਕ ਉਹਦਾ ਮੁਆਵਜ਼ਾ ਨਹੀਂ ਆਇਆ ਹੈਗਾ। ਸੋ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਸਾਡੀ ਭਰਤੀ ਫੌਜ ਦੇ ਵਿੱਚ ਤੀਹ ਪਰਸੈਂਟ ਹੁੰਦੀ ਸੀਗੀ, ਜਿਹਦਾ ਮਤਲਬ ਹੈ ਕਿ ਜਿਹਦੇ ਦੋ ਪੁੱਤ ਹੁੰਦੇ ਸੀਗੇ, ਇੱਕ ਘਰ ਸੰਭਾਲਦਾ ਸੀਗਾ, ਇੱਕ ਫੌਜ ਦਾ ਪੁਲਿਸ ਦੇ ਵਿੱਚ ਜਾਂਦਾ ਸੀਗਾ। ਇਸ ਤਰ੍ਹਾਂ ਸਾਡਾ ਗੁਜ਼ਾਰਾ ਹੋਈ ਜਾਂਦਾ ਸੀਗਾ। ਇਸ ਤਰ੍ਹਾਂ ਸਾਡਾ ਗੁਜ਼ਾਰਾ ਹੋਈ ਜਾਂਦਾ ਸੀਗਾ। ਅੱਜ ਨੌਕਰੀ ਕੋਈ ਨਹੀਂ ਹੈ। ਪ੍ਰਾਈਮ ਮਿਨਿਸਟਰ ਮੋਦੀ ਨੇ ਸਾਡੇ ਨਾਲ ਦਸ ਸਾਲ ਪਹਿਲਾਂ ਇਕਰਾਰ ਕੀਤਾ ਕਿ ਘਰ ਘਰ ਅਸੀਂ ਤੁਹਾਨੂੰ ਨੌਕਰੀਆਂ ਦੇਵਾਂਗੇ। ਅੱਜ ਸਾਡੇ ਮੁੰਡੇ ਬੀਬੀਆਂ ਕੋਲੇ ਕੋਈ ਰੋਜੀ ਨਹੀਂ ਹੈ। ਵਿਚਾਰੇ ਕੋਈ ਕਿਤੇ ਫਿਰਦਾ, ਕੋਈ ਕਿਤੇ ਫਿਰਦਾ। ਉਹਨਾਂ ਦੇ ਮਾਂ ਪਿਓ ਮਿਹਣੇ ਦਿੰਦੇ ਐ ਕਿ ਤੁਹਾਨੂੰ ਪੜ੍ਹਾ ਲਿਖਾ ਦਿੱਤਾ ਤੇ ਹੁਣ ਤੁਸੀਂ ਸਾਡੀਆਂ ਮੰਜੀਆਂ ਹੀ ਤੋੜਦੇ ਰਹਿਣਾ, ਕੋਈ ਕੰਮ ਲੱਗਣਾ। ਇਹਦੇ ਨਾਲ ਦੁਖੀ ਹੋ ਕੇ ਉਹ ਬੱਚੇ ਖੁਦਕੁਸ਼ੀ ਕਰ ਲੈਂਦੇ ਐ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਇਸੇ ਤਰ੍ਹਾਂ ਆਮ ਪਾਰਟੀ ਨੇ ਤੁਹਾਡੇ ਨਾਲ ਵਾਅਦੇ ਕੀਤੇ ਸੀਗੇ ਕਿ ਘਰ ਘਰ ਬੀਬੀ ਦੇ ਚੜ੍ਹਦੇ ਮਹੀਨੇ ਇੱਕ ਹਜ਼ਾਰ ਰੁਪਈਆ ਉਹਦੇ ਬੈਂਕ ਦੇ ਵਿੱਚ ਆ ਜਾਇਆ ਕਰੂਗਾ। ਕੋਈ ਇਹੋ ਜਿਹਾ ਵਾਅਦਾ ਪੂਰਾ ਨਹੀਂ ਕੀਤਾ। ਇਹ ਸਿਰਫ ਵਾਅਦਾ ਕਰਦੇ ਐ, ਪੂਰਾ ਅਜੇ ਤੱਕ ਕੱਖ ਨਹੀਂ ਕੀਤਾ ਹੈਗਾ। ਹੁਣ ਗਊ ਨੂੰ ਮਾਤਾ ਕਿਹਾ ਜਾਂਦਾ, ਇਹਦੀ ਸੇਵਾ ਹੋਣੀ ਚਾਹੀਦੀ ਹੈ। ਇਹ ਅਵਾਰਾ ਬਾਜ਼ਾਰਾਂ ਦੇ ਵਿੱਚ ਫਿਰ ਰਹੀਆਂ। ਮੈਂ ਕਈ ਦੇਖੀਆਂ, ਫੋਟੋਆਂ ਖਿੱਚੀਆਂ ਕਿ ਗਊ ਮਾਤਾ ਸਾਡੀ ਰੂੜੀਆਂ ਦੇ ਉੱਤੇ ਪਲਾਸਟਿਕ ਦੇ ਲਿਫਾਫੇ ਖਾ ਕੇ ਆਪਣਾ ਪੇਟ ਭਰ ਰਹੀਆਂ। ਫਿਰ ਸਾਧ ਸੰਗਤ ਜੀ, ਜੇ ਇਹ ਲੋਕ ਆਪਣੇ ਧਰਮ ਨੂੰ ਨਹੀਂ ਸਾਂਭ ਸਕਦੇ, ਆਪਣੇ ਧਰਮ ਨਾਲ ਵਫਾਦਾਰੀ ਨਹੀਂ ਕਰ ਸਕਦੇ, ਫਿਰ ਤੁਹਾਡੇ ਤੇ ਮੇਰੇ ਨਾਲ ਇਹ ਕਿਹੜੀ ਵਫਾਦਾਰੀ ਨਿਭਾਉਣਗੇ? ਇਹ ਹੈ ਜਵਾਨਾਂ ਦਾ ਕੰਮ। ਫਿਰ ਕਿਸਾਨ ਸਾਡੇ ਦਿੱਲੀ ਦੇ ਵਿੱਚ ਪੂਰਾ ਡੇਢ ਸਾਲ ਲਾ ਕੇ ਉਹਨਾਂ ਨਾਲ ਵਾਅਦੇ ਕੀਤੇ ਬੀਜੇਪੀ ਦੀ ਸਰਕਾਰ ਮੋਦੀ ਨੇ ਕਿ ਐਮਐਸਪੀ ਦਾ ਕਾਨੂੰਨ ਬਣਾਵਾਂਗੇ। ਦੂਸਰੇ ਪਾਸੇ ਉਹ ਜਿਹੜੀ ਰਿਪੋਰਟ ਹੈ ਉਸ ਨੂੰ ਲਾਗੂ ਕਰਾਂਗੇ ਤੇ ਜਿਹੜੇ ਕਰਜ਼ੇ ਹੈ ਕਿਸਾਨਾਂ ਦੇ ਤੇ ਕਿਸਾਨ ਮਜ਼ਦੂਰਾਂ ਦੇ, ਉਹ ਮਾਫ ਕਰਾਂਗੇ। ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ। ਬਿਲਕੁਲ ਡੱਕਾ ਨਹੀਂ ਤੋੜਿਆ ਇਹਨਾਂ ਨੇ। ਹੁਣ ਫੇਰ ਸਾਡੇ ਕਿਸਾਨ ਖਨੌਰੀ ਬਾਰਡਰ ਦੇ ਉੱਤੇ ਹੈ, ਦੂਜੇ ਰਾਜਪੁਰੇ ਦੇ ਬਾਰਡਰ ਦੇ ਉੱਤੇ ਹੈ, ਉਹਨਾਂ ਦੇ ਉੱਤੇ ਗੋਲੀ ਚਲਾਈ ਗਈ ਹੈ, ਉਹਨਾਂ ਨੂੰ ਮਾਰਿਆ ਗਿਆ। ਮੈਂ ਹਸਪੀਟਲ ਦੇ ਵਿੱਚ ਜਾ ਕੇ ਦੇਖੇ ਹੈ, ਕਿਸਾਨ ਮੰਜਿਆਂ ਤੇ ਪਏ ਹੋਏ, ਛਾਤੀਆਂ ਦੇ ਉੱਤੇ ਛਰੇ ਦੇਖੇ ਹੈ ਲੱਗੇ ਹੋਏ, ਕਈ ਪੂਰੇ ਤੇ ਸ਼ਹੀਦ ਹੋ ਗਏ ਹੈ। ਇਹ ਸਾਡੇ ਵੀਰ ਹੈ, ਇਹ ਸਾਡੇ ਵਿੱਚੋਂ ਹੈ। ਕਿਸਾਨ ਮਜ਼ਦੂਰ ਤੇ ਕਿਸਾਨ ਲੋਕ, ਇਹਨਾਂ ਨਾਲ ਕਿਹੋ ਜਿਹਾ ਵਤੀਰਾ ਹੋ ਰਿਹਾ ਹੈ। ਇੱਥੇ ਲਿਖਿਆ ਜੈ ਜਵਾਨ ਜੈ ਕਿਸਾਨ। ਕਿਹੜਾ ਜੈ ਹੈ, ਕਿਹੜੀ ਜੈ ਹੈ? ਕੋਈ ਮੈਨੂੰ ਉੱਠ ਕੇ ਦੱਸ ਸਕਦਾ ਕਿ ਇਸ ਨਾਰੇ ਦੇ ਨਾਲ ਜਿਹੜਾ ਸ਼ਾਸਤਰੀ ਪ੍ਰਾਈਮ ਮਿਨਿਸਟਰ ਨੇ ਦਿੱਤਾ ਸੀ, ਉਦੋਂ ਹਿੰਦੁਸਤਾਨ ਨੂੰ ਪਾਕਿਸਤਾਨ ਤੇ ਚੀਨ ਤੋਂ ਖਤਰਾ ਸੀ। ਜੇ ਅੱਜ ਖਤਰਾ ਘੱਟ ਹੋ ਗਿਆ ਤੇ ਜੈ ਜਵਾਨ ਨੂੰ ਵੀ ਭੁੱਲ ਗਿਆ, ਜੈ ਕਿਸਾਨ ਨੂੰ ਵੀ ਇਹ ਦੇਸ਼ ਭੁੱਲ ਗਿਆ ਹੈਗਾ। ਸੋ ਇਹ ਸਾਰੀਆਂ ਚੀਜ਼ਾਂ ਤੁਹਾਡੇ ਧਿਆਨ ਦੇ ਵਿੱਚ ਲਿਆਉਣੀਆਂ ਮੇਰਾ ਫਰਜ਼ ਬਣਦਾ ਹੈਗਾ। ਔਰ ਅਸੀਂ ਆਸ ਕਰਦੇ ਹਾਂ ਕਿ ਪਹਿਲੀ ਤਰੀਕ ਨੂੰ ਤਕੜੇ ਹੋ ਕੇ ਅਕਾਲੀ ਦਲ ਅੰਮ੍ਰਿਤਸਰ ਜਿਹੜਾ ਕਹਿੰਦਾ ਤੇ ਕਰਦਾ, ਉਹਦੇ ਕੈਂਡੀਡੇਟ ਸਾਰੀਆਂ ਸੀਟਾਂ ਪੰਜਾਬ ਦੇ ਉੱਤੇ ਖੜ ਗਈਆਂ ਤੇ ਹਰਿਆਣੇ ਦੇ ਵਿੱਚ ਕੁਰੂਕਸ਼ੇਤਰ ਤੇ ਕਰਨਾਲ ਤੋਂ ਵੀ ਆਪਾਂ ਖੜ ਗਏ ਹਾਂ। ਤੁਸੀਂ ਤਕੜੇ ਹੋਵੋ, ਵੋਟ ਪਾਓ। ਪਾਰਲੀਮੈਂਟ ਦੇ ਵਿੱਚ ਅੱਖ ਨਾਲ ਅੱਖ ਮਿਲਾ ਕੇ ਇਹ ਲੋਕ ਜਿਹੜੇ ਝੂਠੇ ਵਾਅਦੇ ਕਰਦੇ ਐ, ਇਹਨਾਂ ਨਾਲ ਗੱਲ ਕਰੀਏ।
ਤੇ ਜੇ ਤੁਸੀਂ ਭੇਜ ਦੋਗੇ ਤਾਂ ਮੈਂ ਤੁਹਾਨੂੰ ਸੱਚੀ ਇਕਰਾਰ ਕਰਦਾ ਕਿ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਹੈ, ਇਹ ਅਸੀਂ ਪੂਰੇ ਕਰਾਵਾਂਗੇ।
ਬੋਲੇ ਸੋ ਨਿਹਾਲ।
ਸੋ ਸਤਿਕਾਰਯੋਗ ਸਾਧ ਸੰਗਤ ਜੀ, ਇਹ ਗਰੀਬੀ ਬਹੁਤ ਜ਼ਿਆਦਾ ਆ ਗਈ ਹੈ। ਤੁਸੀਂ ਹੁਣ ਬੀਬੀਆਂ ਦੇਖਦੇ ਹੋ, ਸਵੇਰੇ ਇੱਕ ਕੱਪੜਾ ਖੱਬੇ ਮੋਢੇ ਦੇ ਉੱਤੇ ਪਾਇਆ ਹੁੰਦਾ ਹੈ, ਦੁਪਹਿਰ ਨੂੰ ਇੱਕ ਵਜੇ ਨੂੰ ਵਾਪਸ ਆਉਂਦੀ ਹੈ, ਸਿਰ ਦੇ ਉੱਤੇ ਉਹ ਪੱਠਿਆਂ ਦੀ ਪੰਡ ਉਹ ਸਿਰ ਤੇ ਚੱਕੀ ਹੁੰਦੀ ਹੈ, ਉਹ ਘਰੇ ਛੱਡ ਕੇ ਫੇਰ ਚਲੀਆਂ ਜਾਂਦੀਆਂ, ਸ਼ਾਮ ਨੂੰ ਫੇਰ ਪੰਡ ਲਿਆਉਂਦੀ ਹੈ ਲੱਕੜਾਂ ਦੀ, ਤੀਲਿਆਂ ਦੀ। ਕੋਈ ਗੈਸ ਨਹੀਂ, ਕੋਈ ਕੈਰੋਸੀਨ, ਮਿੱਟੀ ਦੇ ਤੇਲ ਦਾ ਕੋਈ ਇੰਤਜ਼ਾਮ ਨਹੀਂ ਹੈ। ਹੁਣ ਦੱਸੋ, ਇਹੋ ਜਿਹੀ ਗਰੀਬੀ, ਛਿਹੱਤਰ ਸਾਲ ਹੋ ਗਏ ਆ, ਕਹਿੰਦਾ ਇੰਡੀਆ ਆਜ਼ਾਦ ਹੋ ਗਿਆ। ਮੈਨੂੰ ਤੁਸੀਂ ਸੱਚੀ ਦੱਸਿਓ, ਕਿਸੇ ਵੇਲੇ ਤੁਹਾਡੇ ਬਜ਼ੁਰਗਾਂ ਨੇ ਵੀ ਤੁਹਾਨੂੰ ਦੱਸਿਆ ਹੋਊਗਾ ਕਿ ਇਹ ਜਿਹੜਾ ਰਾਜ ਹੈ ਇਹ ਚੰਗਾ ਕਿ ਅੰਗਰੇਜ਼ਾਂ ਦਾ ਰਾਜ ਚੰਗਾ ਸੀ, ਜਿਹੜੇ ਸਾਰਿਆਂ ਨੂੰ ਆਪਣੀ ਥਾਂ ਸੇ ਰੱਖਦੇ ਸੀਗੇ। ਇੰਦਰਾ ਗਾਂਧੀ ਨੇ ਨਾਰਾ ਦਿੱਤਾ, ਕੱਪੜਾ ਰੋਟੀ ਕੱਪੜਾ ਮਕਾਨ। ਮੋਦੀ ਕਹਿੰਦਾ ਘਰ ਘਰ ਮੈਂ ਨੌਕਰੀ ਦੇਵਾਂਗਾ। ਆਮ ਪਾਰਟੀ ਕਹਿੰਦੀ ਹਜ਼ਾਰ ਰੁਪਈਆ ਹਰੇਕ ਬੀਬੀ ਨੂੰ ਚੜ੍ਹੇ ਮਹੀਨੇ ਆਊਗਾ। ਕੀ ਆਪਾਂ ਇਹੋ ਜਿਹੇ ਹਾਂ ਕਿ ਆਪਾਂ ਗੱਪਾਂ ਹੀ ਸੁਣ ਕੇ ਵੋਟ ਪਾਉਂਦੇ ਹਾਂ ਕਿ ਅਸੀਂ ਦੇਖਦੇ ਹਾਂ ਕਿ ਇਹ ਕਿਹੜੇ ਬੰਦੇ ਆ ਜਿਹੜੇ ਇਹ ਕਹਿੰਦੇ ਆ ਉਹ ਕਰਨਗੇ? ਸੋ ਮੈਂ ਆਸ ਕਰਦਾ ਕਿ ਐਤਕੀ ਵਾਰੀ ਤੁਸੀਂ ਅਕਾਲੀ ਦਲ ਅੰਮ੍ਰਿਤਸਰ ਨੂੰ ਅੱਗੇ ਲੈ ਕੇ ਆਓ। ਜੇ ਤੁਸੀਂ ਨਤੀਜੇ ਦੇਖਣੇ ਹੈ, ਮੈਨੂੰ ਤੁਸੀਂ ਪਾਰਲੀਮੈਂਟ ਦੇ ਵਿੱਚ ਭੇਜਿਆ ਸੀ, ਮੈਂ ਨਹੀਂ ਦੱਸਿਆ ਪਾਰਲੀਮੈਂਟ ਦੇ ਵਿੱਚ ਕਿ ਪ੍ਰਾਈਮ ਮਿਨਿਸਟਰ ਨੇ ਤੇ ਇਹਦੇ ਸਿਕਿਉਰਿਟੀ ਐਡਵਾਈਜ਼ਰ ਨੇ ਤੇ ਇਹਦੇ ਵਿਦੇਸ਼ੀ ਵਜ਼ੀਰ ਨੇ, ਗ੍ਰਹਿ ਵਜ਼ੀਰ ਸ਼ਾਹ ਨੇ ਇੱਕ ਨਵੀਂ ਪਾਲਿਸੀ ਬਣਾਈ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਬੇਸ਼ੱਕ ਹਿੰਦੁਸਤਾਨ ਦੇ ਵਿੱਚ ਕਰੇ, ਬੇਸ਼ੱਕ ਬਾਹਰ ਦੇ ਮੁਲਕ ਦੇ ਵਿੱਚ ਕਰੇ, ਉਹਨੂੰ ਹਿੰਦੁਸਤਾਨ ਦੀਆਂ ਏਜੰਸੀਆਂ ਗੋਲੀ ਮਾਰ ਕੇ ਮਾਰ ਦੇਣਗੀਆਂ। ਤੇ ਫਿਰ ਸਾਡਾ ਹਰਦੀਪ ਸਿੰਘ ਨਿੱਜਰ ਕੈਨੇਡਾ ਦੇ ਵਿੱਚ ਨਹੀਂ ਮਾਰਿਆ, ਰਿਪੂ ਦਮਨ ਸਿੰਘ ਮਲਕ ਕੈਨੇਡਾ ਦੇ ਵਿੱਚ ਨਹੀਂ ਮਾਰਿਆ, ਸੁਖਦੂਲ ਸਿੰਘ ਕੈਨੇਡਾ ਦੇ ਵਿੱਚ ਨਹੀਂ ਮਾਰਿਆ, ਵਲਾਇਤ ਦੇ ਵਿੱਚ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡਾ ਨਹੀਂ ਮਾਰਿਆ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨਹੀਂ ਮਾਰਿਆ, ਫਿਰ ਰੋਡੇ ਨਹੀਂ ਮਾਰਿਆ, ਆਪਣੇ ਹਿੰਦੁਸਤਾਨ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਨਹੀਂ ਮਾਰਿਆ, ਇੱਥੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਨਹੀਂ ਮਾਰਿਆ। ਮੇਰਾ ਮਤਲਬ ਹੈ ਕਿ ਅਸੀਂ ਕਿਹੋ ਜਿਹੇ ਬੰਦੇ ਹਾਂ ਜਿਹੜਾ ਅਸੀਂ ਬੋਲ ਨਹੀਂ ਸਕਦੇ। ਇਹ ਸਾਰਾ ਕੁਝ ਪਾਰਲੀਮੈਂਟ ਦੇ ਵਿੱਚ ਚਿੱਟਾ ਕਰਕੇ ਬੋਲ ਕੇ ਆਏ ਹਾਂ। ਉਸ ਤੋਂ ਬਾਅਦ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਦੀ ਹਿੰਮਤ ਪਈ ਕਿ ਹਾਂ, ਮੇਰੇ ਕੈਨੇਡਾ ਦੇ ਵਿੱਚ ਸਿੱਖਾਂ ਨੂੰ ਹਿੰਦੁਸਤਾਨ ਦੀਆਂ ਏਜੰਸੀਆਂ ਨੇ ਮਰਵਾਇਆ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਐ ਆਪਾਂ ਕਿਤੇ ਦੇਖਦੇ ਦੁਖਦੇ ਨਹੀਂ ਹੈ। ਅਸੀਂ ਮੰਗਤਿਆਂ ਦੇ ਪੁੱਤ ਨਹੀਂ ਹੈ, ਅਸੀਂ ਸ਼ਹੀਦਾਂ ਦੇ ਪੁੱਤ ਹੈ, ਗੁਰੂਆਂ ਦੇ ਪੁੱਤ ਹੈ। ਸਵਾ ਲੱਖ ਸੇ ਇੱਕ ਲੜਾਊ, ਤਭੀ ਗੋਬਿੰਦ ਸਿੰਘ ਆਪਣਾ ਨਾਮ ਕਹਾਊ। ਮੇਰਾ
ਬੋਲੇ ਸੋ ਨਿਹਾਲ।
ਸੋ ਸਤਿਕਾਰਯੋਗ ਸਾਧ ਸੰਗਤ ਜੀ, ਆਪਾਂ ਨੇ ਇੱਜ਼ਤ ਦੇ ਨਾਲ ਜਿਉਣਾ, ਅਮਨ ਪਸੰਦ ਤਰੀਕੇ ਦੇ ਵਿੱਚ ਰਹਿਣਾ, ਜਮਹੂਰੀਅਤ ਦੇ ਵਿੱਚ ਰਹਿ ਕੇ ਆਪਣੀ ਗੱਲ ਤਕੜੇ ਹੋ ਕੇ ਕਰਨੀ ਹੈ। ਜਿਹੜਾ ਕਿ ਇਹ ਜਿਹੜੇ ਜਿਹੜੇ ਬੰਦਿਆਂ ਨੂੰ ਇਹਨਾਂ ਨੇ ਕਤਲ ਤੇ ਸ਼ਹੀਦ ਕਰਾਇਆ, ਉਹਨਾਂ ਨੂੰ ਕਟਹਿਰੇ ਅਦਾਲਤ ਦੇ ਵਿੱਚ ਖੜੇ ਕਰਨਾ। ਬੇਸ਼ੱਕ ਪ੍ਰਾਈਮ ਮਿਨਿਸਟਰ ਹੋਵੇ, ਗ੍ਰਹਿ ਵਜ਼ੀਰ ਹੋਵੇ, ਕੋਈ ਵੀ ਹੋਵੇ, ਅਸੀਂ ਇਹਨਾਂ ਨੂੰ ਅਦਾਲਤ ਦੇ ਅੱਗੇ ਪੇਸ਼ ਕਰਾਂਗੇ। ਸੋ ਮੈਂ ਆਸ ਕਰਦਾ ਕਿ ਪਹਿਲੀ ਤਰੀਕ ਨੂੰ ਜਿਹੜਾ ਇਲੈਕਸ਼ਨ ਹੈਗਾ, ਇਹਦੇ ਵਿੱਚ ਤਕੜੇ ਹੋ ਕੇ ਤੁਸੀਂ ਵੋਟਾਂ ਪਾਓਗੇ, ਜਿਹਦੇ ਨਾਲ ਅਕਾਲੀ ਦਲ ਅੰਮ੍ਰਿਤਸਰ ਪਾਰਲੀਮੈਂਟ ਦੇ ਵਿੱਚ ਪਹੁੰਚੇ ਤੇ ਤੁਹਾਡੀ ਸੇਵਾ ਕਰੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪ ਨੂੰ ਫਤਿਹ ਬੁਲਾਉਂਦਾ ਔਰ ਆਸ ਕਰਦਾ ਫਤਿਹ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।